ਮੈਂ ਬਣੀ ਖੈਰਾ ਜੀ ਤੇ ਸੰਵਿਧਾਨ ਦਫ਼ਤਰ ਦਾ ਪੰਜਾਬ ਦਾ ਇੰਚਾਰਜ ਹਾਂ ਮੈਂ। ਤੇ ਸਾਡਾ ਯੂਥ ਕਾਂਗਰਸ ਦਾ ਸਾਥੀ ਸੀ ਜੀਵਨ, ਤੇ ਜਿਹੜੇ ਜਿਨ੍ਹਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ, ਲੜਾਈ ਝਗੜਾ ਹੋਇਆ ਸੀ ਕਲਾਲ ਮਾਜਰੇ, ਜਿਹਦੇ ਵਿੱਚ ਕਲਾਲ ਮਾਜਰੇ ਦੇ ਕੁਝ ਲੋਕਾਂ ਨੇ ਬਾਹਰੋਂ ਬੰਦੇ ਬੁਲਾ ਕੇ ਇਹਨਾਂ ਦੇ ਘਰੋਂ ਖਿੱਚ ਕੇ ਇਹਨਾਂ ਨੂੰ ਕੁੱਟਮਾਰ ਕੀਤੀ ਸੀ ਤੇ ਉਰੇ ਬਰਨਾਲਾ ਹਸਪਤਾਲ ਦੇ ਵਿੱਚ ਉਹ ਦਾਖਲ ਹੋਏ ਸੀ। ਬੜੀ ਨਲਾਇਕੀ ਆ ਡਾਕਟਰਸ ਦੀ, ਕਿਉਂਕਿ ਇਹਨਾਂ ਨੇ ਜਿਹੜੀ ਸੱਟਾਂ ਸ਼ਾਰਪ ਸੀ, ਪਤਾ ਨਹੀਂ ਕੀ ਪ੍ਰੈਸ਼ਰ ਸੀ ਇਹਨਾਂ ਤੇ, ਕੀ ਦਬਾਅ ਸੀ, ਡਾਕਟਰਸ ਨੇ ਬਲੰਟ ਸੱਟਾਂ ਲਿਖਤੀਆਂ ਤੇ ਜਦੋਂ ਅੱਗੇ ਲੁਧਿਆਣੇ ਰੈਫਰ ਹੋਏ ਤੇ ਲੁਧਿਆਣੇ ਉਹੀ ਸੱਟਾਂ ਦੇ ਆਧਾਰ ਦੇ ਉੱਤੇ ਉਹਨਾਂ ਦਾ ਇਲਾਜ ਹੋਇਆ। ਸੱਟਾਂ ਜ਼ਿਆਦਾ ਸੀ, ਇਸ ਕਾਰਨ ਉਹ ਦੁੱਖ ਮਤਲਬ ਨਾ ਝੇਲਦੇ ਹੋਏ ਉਹਨਾਂ ਦੀ ਅੱਜ ਡੈਥ ਹੋ ਗਈ। ਇਹ ਘਟਨਾ ਹੋਈ ਨੂੰ ਦਸ ਪੰਦਰਾਂ ਦਿਨ ਹੋ ਗਏ ਤੇ ਪਰ ਕੋਈ ਕਾਰਵਾਈ ਨਹੀਂ ਹੋਈ। ਕਿੱਥੇ ਜਿੱਥੇ ਕਿਤੇ ਡਾਕਟਰਸ ਦੀ ਜਿਹੜੀ ਪ੍ਰਸ਼ਾਸਨ ਦੀ ਜਿਹੜੀ ਨਲਾਇਕੀ ਨਿਕਲੀ, ਉੱਥੇ ਹੀ ਪੁਲਿਸ ਪ੍ਰਸ਼ਾਸਨ ਦੀ ਵੀ ਮੈਂ ਨਲਾਇਕੀ ਕਹੂੰਗਾ, ਕਿਉਂਕਿ ਕੋਈ ਕੋਈ ਬੰਦਾ ਗ੍ਰਿਫਤਾਰ ਨਹੀਂ ਕੀਤਾ ਗਿਆ, ਸਿਰਫ ਇੱਕ ਬੰਦਾ ਗ੍ਰਿਫਤਾਰ ਕੀਤਾ। ਹੁਣ ਅਸੀਂ ਪਰ ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਹੜੇ ਡਾਕਟਰਸ ਨੇ, ਜਿਹੜੇ ਪੁਲਿਸ ਡਿਪਾਰਟਮੈਂਟ ਦੇ ਲੋਕਾਂ ਨੇ ਕੋਈ ਨਲਾਇਕੀ ਕੀਤੀ ਆ, ਕੋਈ ਇਹਨਾਂ ਦੇ ਇਹਨਾਂ ਦੇ ਕੇਸ ਦੇ ਇਹਨਾਂ ਦੇ ਇਹਨਾਂ ਦੇ ਬਦੌਲਤ ਇੱਕ ਬੰਦਾ ਮਰ ਗਿਆ, ਤੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਪਲੱਸ ਜਿਹੜਾ ਹੀ ਧਾਰਾ ਬਣਦੀ ਆ, ਦੇਖੋ ਤਿੰਨ ਸੌ ਦੋ ਦੀ ਧਾਰਾ ਬਣਦੀ ਆ, ਜੇ ਬੰਦਾ ਦਾ ਬੰਦਾ ਜਿਹੜੀ ਸੱਟਾਂ ਦੇ ਕਾਰਨ ਮਰਿਆ, ਉਹ ਸੱਟਾਂ ਦਾ ਜਿਹੜਾ ਸਿਸਟਮ ਸੀਗਾ ਉਹ ਮਰ ਗਿਆ ਤੇ ਤਿੰਨ ਸੌ ਦੋ ਬਣਦੀ ਆ। ਜਿਹੜੇ ਮੁਜਰਿਮ ਨੇ ਉਹਨਾਂ ਤੇ ਤਿੰਨ ਸੌ ਦੋ ਦੀ ਧਾਰਾ ਲਾਈ ਜਾਵੇ ਤੇ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਨਹੀਂ ਤਾਂ ਜਿਹੜਾ ਇਹ ਧਰਨਾ ਅੱਜ ਉਰੇ ਲੱਗਿਆ ਹਸਪਤਾਲ ਦੇ ਬਾਹਰ, ਤੇ ਇਹ ਧਰਨਾ ਪੰਜਾਬ ਲੈਵਲ ਦਾ ਧਰਨਾ ਬਣ ਜਾਣਾ, ਕਿਉਂਕਿ ਅੱਜ ਸਮਾਜ ਜਾਗਰੂਕ ਆ ਤੇ ਸਮਾਜ ਨੇ ਇਹ ਜਿਹੜੀ ਵਧੀਕੀ ਕੀਤੀ ਆ ਪ੍ਰਸ਼ਾਸਨ ਨੇ, ਜੇ ਗਰੀਬ ਲੋਕ ਨੇ ਤੇ ਇਹਦਾ ਮਤਲਬ ਇਹ ਨਹੀਂ ਇਹਨਾਂ ਨੂੰ ਕੋਈ ਦੱਬੇ ਕੁਚਲਿਆ ਸਮਝ ਕੇ ਇਹਨਾਂ ਨਾਲ ਕੋਈ ਧੱਕਾ ਕਰੂੰਗਾ। ਧੱਕਾ ਇੱਕ ਪਰਸੈਂਟ ਬਰਦਾਸ਼ਤ ਨਹੀਂ ਹੋਣਾ। ਜੇ ਇਹਨਾਂ ਤੇ ਜਲਦੀ ਜਲਦੀ ਕਾਰਵਾਈ ਨਹੀਂ ਕੀਤੀ ਇੱਕ ਦੋ ਦਿਨਾਂ ਦੇ ਵਿੱਚ, ਫਿਰ ਇਹ ਜਿਹੜਾ ਧਰਨਾ ਅਸੀਂ ਵੱਡੇ ਰੋਡ ਨੂੰ ਜਾਮ ਕਰਕੇ ਲਗਾਵਾਂਗੇ ਜੀ, ਇਹ ਮੈਂ ਕਹਿ ਦੇਣਾ ਚਾਹੁੰਦਾ ਸਰਕਾਰ ਨੂੰ।
ਸਰ, ਮੇਰਾ ਨਾਮ ਡਾਕਟਰ ਵਿਕਰਮ ਸਿੰਗਲਾ, ਮੈਂ as a medical officer civil ਹਸਪਤਾਲ ਬਰਨਾਲਾ ਵਿਖੇ ਤੈਨਾਤ ਹਾਂ। ਕੁਝ ਦਿਨ ਪਹਿਲਾਂ ਮੇਰੇ ਕੋਲ ਲੜਾਈ ਦੇ ਚਾਰ ਕੇਸ ਆਏ ਸੀਗੇ ਤੇ ਉਹਨਾਂ ਦੇ ਵਿੱਚੋਂ ਦੋ ਬੰਦਿਆਂ ਦੇ ਸੱਟਾਂ ਜ਼ਿਆਦਾ ਸੀਗੀਆਂ, ਤਾਂ ਮੈਂ ਸੱਟਾਂ ਦੇ ਹਿਸਾਬ ਨਾਲ ਉਹਨਾਂ ਦਾ ਇਲਾਜ ਕਰਤਾ ਤੇ ਬਣਦਾ ਜਿਹੜੇ ਸੱਟ ਸੀ ਉਹ ਲਿਖਤੀ। ਉਹਨਾਂ ਦੇ ਵਿੱਚੋਂ ਹੁਣ ਇੱਕ ਵਿਅਕਤੀ ਦੀ ਡੀਐਮਸੀ ਵਿਖੇ ਮੌਤ ਹੋ ਗਈ ਹੈ, ਤਾਂ ਕਰਕੇ ਹੁਣ ਇਹ ਸਾਡੇ ਤੇ ਪ੍ਰੈਸ਼ਰ ਬਣਾ ਰਹੇ ਨੇ ਐਮਰਜੈਂਸੀ ਬਲਾਕ ਕਰਕੇ ਕਿ ਸੱਟਾਂ ਸਾਡੇ ਹਿਸਾਬ ਨਾਲ ਲਿਖੀਆਂ ਜਾਣ। ਸਰ, ਮੈਂ ਸਵੇਰ ਦਾ ਐਮਰਜੈਂਸੀ ਦੇ ਵਿੱਚ ਆ, ਮਰੀਜ਼ ਨਹੀਂ ਆ ਪਾ ਰਹੇ, ਜਿਹੜੇ ਕੋਈ ਸਿੱਕ ਮਰੀਜ਼ ਹੈ ਉਹ ਵੀ ਨਹੀਂ ਆ ਪਾ ਰਹੇ ਕਿਉਂਕਿ ਗੇਟ ਤੇ ਲੋਕ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਸਰ, ਪੋਸਟਮਾਰਟਮ ਕਰਾਉਣਾ ਕਿਸੇ ਵੀ ਬੰਦੇ ਦਾ ਕਾਨੂੰਨੀ ਅਧਿਕਾਰ ਹੈ, ਕਰਾ ਲੈਣ, ਉਹਦੇ 'ਚ ਕੋਈ ਪ੍ਰੋਬਲਮ ਨਹੀਂ। ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ ਸਾਨੂੰ ਆਪਦਾ ਤਰੀਕੇ ਨਾਲ ਕੰਮ ਕਰਨ ਦੇਣ, ਸਾਡੀ ਸਿਕਿਉਰਿਟੀ ਦਾ ਇੰਤਜ਼ਾਮ ਕਰਨ। ਇਹੋ ਜਿਹੇ ਹਾਲਾਤ 'ਚ ਸਾਨੂੰ ਕੰਮ ਕਰਨਾ ਬਹੁਤ ਮੁਸ਼ਕਿਲ ਹੈ। ਦੇਖੋ ਜੀ, ਇਸੇ ਸਵੇਰ ਦੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਕਹਿ ਰਹੇ ਨੇ ਕਿ ਸੱਟਾਂ ਜਿਹੜੀਆਂ ਹੈ ਉਹ ਸਾਡੇ ਹਿਸਾਬ ਨਾਲ ਲਿਖੀਆਂ ਜਾਣ। ਪੋਸੀਬਲ ਨਹੀਂ ਸਰ, ਇਹ ਕਿਸੇ ਵੀ ਡਾਕਟਰ ਵਾਸਤੇ ਪੋਸੀਬਲ ਨਹੀਂ।
ਹਰਪ੍ਰੀਤ ਕੌਰ ਜੀ। ਤੇ ਇਹਨਾਂ ਨੇ ਜੀ ਸਾਡੇ ਨਾਲ ਜੀ ਇਹਨਾਂ ਨੇ ਜੀ ਬਹੁਤ ਜ਼ਿਆਦਾ ਧੱਕਾ ਕੀਤਾ ਜੀ। ਮੇਰੇ ਜੀ ਡੈਡੀ ਆ ਸਿੰਦਰ ਸਿੰਘ, ਮੈਂ ਉਹਨਾਂ ਦੀ ਨੂੰਹ ਆ। ਉਹਨਾਂ ਨੇ ਨਾਲ ਇਹਨਾਂ ਨੇ ਜ਼ਿਆਦਾ ਧੱਕਾ ਕੀਤਾ ਜੀ, ਉਹਨਾਂ ਦੀ ਹੁਣ ਮੌਤ ਹੋ ਗਈ। ਅਸੀਂ ਤਾਂ ਉਹਨਾਂ ਦਾ ਹੁਣ ਜੀ ਪੋਸਟਮਾਸਟਰ ਹੋਣਾ ਵਾ। ਹਾਂਜੀ, ਮੇਰੇ ਕਾ ਹਸਬੈਂਡ ਆ, ਉਹਨਾਂ ਨੂੰ ਇਹਨਾਂ ਨੇ ਸਿਰ 'ਚ ਮਾਰ ਕੇ ਮੈਂਟਲ ਕਰਤਾ ਜੀ।
ਮੈਂ ਕਾਮਰੇਡ ਖੁਸ਼ੀਆ ਸਿੰਘ, ਜ਼ਿਲ੍ਹਾ ਸਕੱਤਰ ਸੀਪੀਆਈ ਬਰਨਾਲਾ। ਇੱਕ ਤਰੀਕ ਨੂੰ ਦੀਵਾਲੀ ਵਾਲੇ ਦਿਨ ਪਿੰਡ ਕਲਾਲ ਮਾਜਰਾ ਮਹਿਲ ਕਲਾਂ ਬਲਾਕ ਦੇ ਵਿੱਚ ਪੈਂਦਾ, ਉੱਥੇ ਜਵਾਕਾਂ ਦੇ ਮਾੜੇ ਮੋਟੇ ਝਗੜੇ ਦੇ ਸੰਬੰਧ ਵਿੱਚ ਰੌ- ਲੜ ਪਏ ਆਪਸ ਵਿੱਚ। ਉਹਨਾਂ ਨੇ ਆਪਦੇ ਬਾਪੂ ਨੂੰ ਫੋਨ ਕਰਤਾ। ਉਹਦਾ ਬਾਪੂ ਦੱਦਾਹੂਰ ਦੇ ਪੁਲ ਤੇ ਮੁਰਗੇ ਮਰ ਗਏ ਬੱਕਰੇ ਬੰਨ੍ਹਣ ਦਾ ਕੰਮ ਕਰਦਾ ਸੀ। ਉਹਨਾਂ ਨੇ ਉੱਥੇ ਕੁਝ ਬੰਦੇ ਉੱਥੇ ਬੈਠੇ ਸੀ, ਕੁਝ ਹੋਰ ਬੁਲਾ ਕੇ ਕਲਾਲ ਮਾਰੇ ਆ ਕੇ ਉਹਨਾਂ ਦੇ ਹਮਲਾ ਕਰਤਾ। ਤਿੰਨ ਉਹਦੇ ਮੁੰਡੇ ਸੀ ਸਿੰਦਰ ਦੇ, ਚੌਥਾ ਸਿੰਦਰ। ਹਮਲਾ ਕਰਕੇ ਗੰਡਾਸੇ, ਦਾ ਖੰਡਾ, ਉਹਨੇ ਸੱਟਾਂ ਮਾਰ ਕੇ ਉਹਨਾਂ ਨੂੰ ਜ਼ਖਮੀ ਕਰ ਜ਼ਖਮੀ ਕਰਕੇ ਭੱਜ ਗਏ। ਲੋਕਾਂ ਨੇ ਛੁਡਾਇਆ ਇਸ ਕਰਕੇ ਨਹੀਂ ਵੀ ਸਾਡੇ ਨਾਲ ਕੋਈ ਮਾਰ ਜੇ, ਹਥਿਆਰ ਕਿਸੇ ਕੋਲ ਹੈ ਨਹੀਂ ਸੀ, ਉਹਨਾਂ ਕੋਲ ਹਥਿਆਰ ਸੀ ਸਾਰਿਆਂ ਕੋਲੇ। ਉਸ ਤੋਂ ਬਾਅਦ ਜਦੋਂ ਬ- ਬੰਦਿਆਂ ਨੂੰ ਹਸਪਤਾਲ 'ਚ ਲੈ ਕੇ ਉਹਨਾਂ ਦੇ ਪਰਿਵਾਰ ਦੀਆਂ ਆਸ਼ਾ ਵਰਕਰ ਕੰਮ ਕਰਦੇ ਇਸ ਮਹਿਕਮੇ ਦੇ ਵਿੱਚ, ਉਹ ਮਹਿਲ ਕਲਾਂ ਤੋਂ ਵੀ ਰੈਫਰ ਕਰਾਤਾ, ਬਰਨਾਲੇ ਆ ਗਏ ਐਮਰਜੈਂਸੀ 'ਚ। ਇੱਥੋਂ ਡਾਕਟਰ ਵਿਕਰਮ ਜਿਹੜਾ ਸੀਗਾ, ਜਿਹੜਾ ਨੱਕ ਤੇ ਗਲੇ ਦਾ ਡਾਕਟਰ ਆ, ਉਹਦੀ ਡਿਊਟੀ ਸੀ। ਉਹਨੇ ਜਿਹੜੇ ਤੇਜ਼ ਹਥਿਆਰਾਂ ਦੇ ਨਾਲ ਸੱਟਾਂ ਮਾਰੀਆਂ ਸੀਆਂ, ਸ਼ਿਆਰਫ ਨਹੀਂ ਲਿਖੀ, ਤੇਜ਼ ਹਥਿਆਰ ਨਹੀਂ ਲਿਖਿਆ, ਸੱਟਾਂ ਬਰੰਟ ਲਿਖਤੀਆਂ। ਜਦੋਂ ਕੋਈ ਸਤਾਰਾਂ ਸਤਾਰਾਂ ਟਾਂਕੇ ਲੱਗੇ ਸੀ, ਜਦੋਂ ਟਾਂਕਿਆਂ ਨੂੰ ਸਿਰ ਨੂੰ ਵਾਲ ਲਾਹ ਕੇ ਸਾਫ਼ ਕਰਕੇ ਟਾਂਕੇ ਉਹ ਵਾਲ ਵੀ ਵਿੱਚ ਸਿਉਂਤੇ। ਦੋ ਬ- ਫਰੀਦਕੋਟ ਭੇਜਤੇ, ਦੋ ਨੂੰ ਦੂਜੇ ਦਿਨ ਛੁੱਟੀ ਦੇਤੀ। ਫਰੀਦਕੋਟ ਵਾਲਾ ਡੀਐਮਸੀ 'ਚ ਵਗ ਗਿਆ। ਡੀਐਮਸੀ ਤੋਂ ਬਾਅਦ ਉਹ ਮੁੰਡਿਆਂ ਨੂੰ ਇੱਥੋਂ ਰੈਫਰ ਇੱਥੋਂ ਰੈਫਰ ਕਰਤਾ। ਇੱਕ ਨੂੰ ਮੁੰਡੇ ਨੂੰ ਰਾਏਕੋਟ ਭੇਜਤਾ, ਉਹ ਪਾਗਲ ਦੀ ਤਰ੍ਹਾਂ ਬੋਲ ਰਿਹਾ। ਪੁਲਿਸ ਨੇ ਅਜੇ ਤੱਕ ਉਹਨਾਂ ਬੰਦਿਆਂ ਨੂੰ ਗ੍ਰਿਫਤਾਰ ਨਹੀਂ ਕਰਿਆ।
ਕਿੰਨੇ ਬੰਦੇ ਡੈਥ ਹੋਈ ਹੈ ਤੇ ਕੀ ਕੀ ਮੰਗ ਚੱਕਦੇ?
ਗ੍ਰਿਫਤਾਰ ਇੱਕ ਬੰਦਾ ਹੋਇਆ, ਸਿੰਦਰ ਪਰਿਵਾਰ, ਉਹ- ਉਸ ਦਾ ਉਹਦਾ ਮੁਖੀ ਜਿਹੜਾ ਪਰਿਵਾਰ ਦਾ, ਤ- ਤਿੰਨ ਮੁੰਡੇ ਸੀਗੇ, ਸੱਟਾਂ ਮਾਰੀਆਂ ਨੇ, ਚੌਥਾ ਆਪ ਉਹਦੀ ਡੈਥ ਹੋ ਗਈ ਦਸ ਦਿਨਾਂ ਬਾਅਦ। ਪਰ ਪੁਲਿਸ ਇਹ ਕਹਿੰਦੀ ਆ ਵੀ ਸੱਟਾਂ ਬਰੰਟ ਨੇ, ਇਸ ਕਰਕੇ ਕੋਈ ਡਾਕਟਰ ਨੇ ਲਿਖਿਆ ਨਹੀਂ, ਅਸੀਂ ਬੰਦੇ ਫੜੀਏ ਕਿਵੇਂ? ਹੁਣ ਤਿੰਨ ਸੌ ਦੋ ਲੱਗ ਗਈ, ਬੰਦਾ ਮਰ ਗਿਆ ਤੇ ਕਹਿੰਦੇ ਵੀ ਉਹਨਾਂ ਨੂੰ ਅਰੈਸਟ ਕਰੋ। ਇਸ ਡਾਕਟਰ ਦੇ ਖਿਲਾਫ ਮੰਗ ਕਰਦੇ ਸੀ ਸਿਵਲ ਸਰਜਨ ਤੋਂ ਵੀ ਇਹਦੇ ਖਿਲਾਫ ਕਾਰਵਾਈ ਕਰੋ, ਉਹਨੇ ਵਧੀਆ ਇਲਾਜ ਨਹੀਂ ਕਰਿਆ। ਜੇ ਇਲਾਜ ਕਰਿਆ ਹੁੰਦਾ, ਹੋ ਸਕਦਾ ਸਾਡਾ ਬੰਦਾ ਨਾ ਮਰਦਾ।
ਮੇਰਾ ਨਾਮ ਜੀ ਤਰਸੇਮ ਸਿੰਘ ਜੀ, ਅ ਪਿਤਾ ਜੀ ਸ- ਅ, ਸਿੰਦਰ ਸਿੰਘ ਜੀ। ਅਸੀਂ ਨਾ ਜੀ ਕਲਾਲ ਮਾਜਰਾ ਸਾਡਾ ਪਿੰਡ ਹੈ ਜੀ। ਸਾਡੇ ਨਹੀਂ ਪਿੰਡ ਸਾਡੇ ਖੰਡੇ ਕਿਰਪਾਨਾਂ ਨਾਲ ਜੀ ਸਾਡੇ ਤੇ ਹਮਲਾ ਹੋਇਆ ਜੀ, ਚਾਰ ਚਾਰਾਂ ਤੇ ਜੀ। ਇੱਕ ਫਾਦਰ ਜੀ, ਤਿੰਨ ਬ੍ਰਦਰ ਜੀ, ਅ, ਜਗਸੀਰ ਸਿੰਘ ਜੀ, ਜਗਜੀਵਨ ਸਿੰਘ ਜੀ, ਤਰਸੇਮ ਸਿੰਘ ਜੀ, ਸਿੰਦਰ ਸਿੰਘ ਜੀ ਫਾਦਰ ਜੀ। ਸਾਡੇ ਤੇ ਹਮਲਾ ਹੋਇਆ ਜੀ। ਉਦੋਂ ਬਾਅਦ ਅਸੀਂ ਆ ਗਏ ਸਿਵਲ ਹਸਪਤਾਲ ਜੀ ਬਰਨਾਲਾ ਜੀ। ਇੱਥੇ ਆ ਕੇ ਜੀ ਡਾਕਟਰਾਂ ਨੇ ਸਾਡੇ ਜੀ ਅਹ ਮਤਲਬ ਇਲਾਜ ਕੀਤਾ ਸਾਡਾ ਜੀ, ਟਾਂਕੇ ਵਗੈਰਾ ਲਾਏ ਜੀ। ਤੇ ਉਦੋਂ ਬਾਅਦ ਚ ਉਹਨਾਂ ਨੇ ਮਤਲਬ ਮੇਰੇ ਅਹ, ਫ- ਅਹ, ਡੈਡੀ ਨੂੰ ਜੀ, ਮੇਰੇ ਭਰਾ ਨੂੰ ਵੱਡੇ ਨੂੰ ਜੀ, ਉਹਨਾਂ ਨੂੰ ਰੈਫਰ ਕਰਤਾ ਜੀ ਫਰੀਦਕੋਟ ਜੀ। ਡਾਕਟਰੀ ਰਿਪੋਰਟ ਹਾਂਜੀ, ਫਰੀਦਕੋਟ ਰੈਫਰ ਕਰਤੇ, ਸਾਨੂੰ ਦੋਨਾਂ ਨੂੰ ਇੱਥੇ ਰੱਖ ਲਿਆ, ਛੋਟੇ ਬ੍ਰਦਰ ਨੂੰ ਤੇ ਮੈਨੂੰ ਜੀ। ਉਦੋਂ ਬਾਅਦ 'ਚ ਜੀ ਅ, ਮਤਲਬ ਰਿਪੋਰਟ ਉਹਨਾਂ ਨੇ ਜਿਹੜੀ ਬਣਾਈ ਹੈ ਜੀ, ਗਲਤ ਬਣਾਈ ਹੈ ਜੀ। ਮਤਲਬ ਜਿਹੜੇ ਸਾਡੇ ਅ, ਅ, ਜਿਹੜੇ ਅ, ਵਾਰ ਹੋਏ ਸੀਗੇ ਜੀ, ਖੰਡੇ ਕਿਰਪਾਨਾਂ ਜੀ ਤੇ ਅ, ਗੜਾਸਿਆਂ ਨਾਲ ਜੀ, ਉਹਦੇ ਵਿੱਚ ਇਹ ਲਿਖਿਆ ਗਿਆ ਜੀ ਵੀ ਇਹਨਾਂ ਨੇ ਅ, ਡਾਂਗਾ ਸੋਟੀਆਂ ਨਾਲ ਮਾਰਿਆ ਗਿਆ ਜੀ ਡਾਕਟਰ ਸਾਹਿਬ ਬੰਨੀ ਹੋਈ ਜੀ। ਅਸੀਂ ਉਹਦੇ ਖਿਲਾਫ ਡਾਕਟਰ ਸਾਹਿਬ ਦੇ ਜੀ ਇੱਥੇ ਧਰਨਾ ਲਗਾਇਆ ਗਿਆ ਜੀ ਤੇ ਅਸੀਂ ਇਨਸਾਫ ਚਾਹੁੰਦੇ ਵੀ ਮਤਲਬ ਸਾਡਾ ਇਨਸਾਫ ਹੋਣਾ ਚਾਹੀਦਾ ਹੈਗਾ ਜੀ ਡਾਕਟਰ ਸਾਹਿਬ ਬਾਅਦ ਜੀ।
ਮੈਂ ਏਐਸਆਈ ਸੁਖਵਿੰਦਰ ਸਿੰਘ, ਥਾਣਾ ਮਹਿਲ ਕਲਾਂ, ਜ਼ਿਲ੍ਹਾ ਬਰਨਾਲਾ ਤੈਨਾਤ ਹਾਂ। ਮਿਤੀ ਇੱਕ ਗਿਆਰਾਂ ਵੀਹ ਸੌ ਚੌਵੀ ਦੀਵਾਲੀ ਵਾਲੀ ਰਾਤ ਪਿੰਡ ਕਲਾਲ ਮਾਜਰਾ ਦੋ ਤਰ੍ਹਾਂ ਦੀ ਲੜਾਈ ਹੋਈ ਸੀਗੀ, ਜਿਸ ਵਿੱਚ ਸਿੰਦਰ ਸਿੰਘ ਪੁੱਤਰ ਪਿਆਰਾ ਸਿੰਘ ਅਤੇ ਉਸ ਦੇ ਲੜਕੇ ਜਗਜੀਵਨ ਸਿੰਘ, ਜਗਸੀਰ ਸਿੰਘ ਅਤੇ ਤਰਸੇਮ ਸਿੰਘ ਦੇ ਸੱਟਾਂ ਲੱਗੀਆਂ ਸੀਆਂ, ਜੋ ਇਲਾਜ ਲਈ ਸਿਵਲ ਹਸਪਤਾਲ ਬਰਨਾਲਾ ਦਾਖਲ ਹੋਣ ਪਰ ਸਾਨੂੰ ਇਤਲਾਹ ਮਿਲੀ ਸੀ। ਜਦੋਂ ਮੈਂ ਮਿਤੀ ਦੋ ਨੂੰ ਸਿਵਲ ਹਸਪਤਾਲ ਬਰਨਾਲਾ ਆਇਆ ਤਾਂ ਇੱਥੋਂ ਸਿੰਦਰ ਸਿੰਘ ਨੂੰ ਰੈਫਰ ਕਰ ਦਿੱਤਾ ਸੀ ਅਤੇ ਉਸ ਦੇ ਲੜਕੇ ਜਗਜੀਵਨ ਸਿੰਘ ਨੂੰ ਵੀ ਰੈਫਰ ਕਰ ਜਗਸੀਰ ਸਿੰਘ ਨੂੰ ਵੀ ਰੈਫਰ ਕਰ ਦਿੱਤਾ ਸੀ। ਜਗਜੀਵਨ ਸਿੰਘ, ਤਰਸੇਮ ਸਿੰਘ, ਜਗਜੀਤ ਸਿੰਘ ਵਾਪਸ ਆ ਗਏ। ਇਹਨਾਂ ਦੇ ਬਿਆਨ ਲਿਖ ਕੇ ਮੁਕੱਦਮਾ ਨੰਬਰ ਸਤਾਹਠ ਮਿਤੀ ਦੋ ਗਿਆਰਾਂ ਵੀਹ ਸੌ ਵੀਹ ਅੰਦਰ ਵੀਹ ਸੌ ਚੌਵੀ ਅੰਡਰ ਸੈਕਸ਼ਨ ਇੱਕ ਸੌ ਛੱਬੀ ਜਿਮਨ ਦੋ, ਇੱਕ ਸੌ ਪੰਦਰਾਂ ਜਿਮਨ ਦੋ, ਤਿੰਨ ਸੌ ਇਕਵੰਜਾ ਜਿਮਨ ਦੋ, ਇੱਕ ਸੌ ਇਕਾਨਵੇਂ ਜਿਮਨ ਤਿੰਨ, ਇੱਕ ਸੌ ਨੱਬੇ ਬੀ ਐਨ ਐਸ ਤਹਿਤ ਮੁਕੱਦਮਾ ਦਰਜ ਕਰਕੇ ਦੋਸ਼ੀਆਂ ਦੀ ਭਾਲ ਜਾਰੀ ਸੀ ਅਤੇ ਦੋਸ਼ੀਆਂ ਲੱਗੀਆਂ ਸੱਟਾਂ ਬਾਰੇ ਡੀ ਐਮ ਸੀ ਲੁਧਿਆਣਾ ਜਾ ਕੇ ਮੇਰੇ ਵੱਲੋਂ ਕਈ ਵਾਰੀ ਡਾਕਟਰ ਸਾਹਿਬ ਵੱਲੋਂ ਉਸ ਦਾ ਬਿਆਨ ਹਾਸਲ ਕਰਨ ਲਈ ਰਾਏ ਹਾਸਲ ਕੀਤੀ ਗਈ ਸੀ, ਪਰ ਜਿਹੜਾ ਮਜਰੂਫ ਸੀ ਉਹ ਬਿਆਨ ਦੇਣ ਦੇ ਡਾਕਟਰ ਸਾਹਿਬ ਵੱਲੋਂ ਅਨਫਿਟ ਹੀ ਲਿਖਿਆ ਗਿਆ ਸੀ। ਕੱਲ੍ਹ ਮਿਤੀ ਗਿਆਰਾਂ ਗਿਆਰਾਂ ਵੀਹ ਸੌ ਚੌਵੀ ਨੂੰ ਜਿਹੜਾ ਮਜਰੂਫ ਸਿੰਦਰ ਸਿੰਘ ਡੀ ਐਮ ਸੀ ਲੁਧਿਆਣਾ ਦਾਖਲ ਸੀ, ਉਸ ਦੀ ਦੌਰਾਨੇ ਇਲਾਜ ਮੌਤ ਹੋ ਗਈ ਸੀ, ਜਿਸ 'ਤੇ ਅਸੀਂ ਮੁਕੱਦਮਾ ਵਿੱਚ ਇੱਕ ਸੌ ਤਿੰਨ ਧਾਰਾਵਾਂ ਲਾ ਕੇ, ਕਤਲ ਦੇ ਧਾਰਾਵਾਂ ਲਾ ਕੇ ਮੁਕੱਦਮਾ ਵਿੱਚ ਵਾਧਾ ਕਰ ਦਿੱਤਾ ਸੀਗਾ। ਸੋ ਅੱਜ ਮ੍ਰਿਤਕ ਦਾ ਪੋਸਟਮਾਰਟਮ ਸਿਵਲ ਹਸਪਤਾਲ ਬਰਨਾਲਾ ਕਰਵਾ ਕੇ ਲਾਸ਼ ਵਾਰਸਾਂ ਨੂੰ ਦਿੱਤੀ ਜਾ ਰਹੀ ਹੈ, ਜਿਸ ਵਿੱਚ ਮੁ- ਦੋਸ਼ੀਆਂ ਦੀ ਭਾਲ ਜਾਰੀ ਹੈ।